ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੋਹਾਲੀ ਦੇ ਪਿੰਡ ਕੁੰਬੜਾ ਤੋਂ। ਪਿਛਲੇ ਦਿਨਾਂ ਦੇ ਵਿੱਚ ਚੌਦਾਂ ਨਵੰਬਰ ਦੇ ਵੇਲੇ ਚ ਦੱਸ ਦਈਏ ਕਿ ਇੱਕ ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚ ਦੋ ਮੁੰਡਿਆਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ, ਜਿਸ ਦੇ ਵਿੱਚ ਅ, ਪ੍ਰਵਾਸੀਆਂ ਦੇ ਵੱਲੋਂ ਕੀਤੇ ਇਸ ਹਮਲੇ ਦੇ ਵਿੱਚ ਇੱਕ ਮੁੰਡੇ ਦੀ ਤਾਂ ਤੁਰੰਤ ਹੀ ਮੌਤ ਹੋ ਗਈ ਸੀ ਤੇ ਦੂਜਾ ਮੁੰਡਾ ਆਪਣੀ ਜ਼ਿੰਦਗੀ ਦੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ। ਉਸ ਨੂੰ ਪਹਿਲਾਂ ਗ੍ਰੇਸ਼ੀਅਨ ਹਸਪੀਟਲ, ਫਿਰ ਬਾਅਦ ਦੇ ਵਿੱਚ ਪੀਜੀਆਈ ਰੈਫਰ ਕੀਤਾ ਹੋਇਆ ਸੀ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਇਸ ਦੀ ਮੌਤ ਹੋ ਗਈ ਹੈ। ਤਾਂ ਹੁਣੇ-ਹੁਣੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਪੀਜੀਆਈ ਤੋਂ, ਜਿਹੜਾ ਹੈ ਉਹ ਮੁੰਡੇ ਦੀ ਖਬਰ ਆਈ ਹੈ ਤੇ ਉਹ ਮੁੰਡੇ ਦੀ ਹੁਣ ਮੌਤ ਹੋ ਗਈ ਹੈ। ਕੁੰਬੜਾ ਪਿੰਡ ਦੇ ਵਿੱਚ ਦੋ ਮੁੰਡਿਆਂ ਤੇ ਉੱਪਰ ਤੇਰਾਂ ਨਵੰਬਰ ਦੀ ਰਾਤ ਨੂੰ ਕਾਤਲਾਨਾ ਹਮਲਾ ਕੀਤਾ ਜਾਂਦਾ ਹੈ ਪ੍ਰਵਾਸੀਆਂ ਦੇ ਵੱਲੋਂ। ਛੋਟੇ-ਛੋਟੇ ਉਮਰ ਦੇ ਇਹ ਅ, ਦੱਸ ਦਈਏ ਕਿ ਪ੍ਰਵਾਸੀ ਹੁੰਦੇ ਆ ਤੇ ਦੂਜੇ ਪਾਸੇ ਜਿਨ੍ਹਾਂ ਨੂੰ ਮਾਰਿਆ ਉਹ ਵੀ ਛੋਟੀ ਉਮਰ ਦੇ ਸੀ, ਸੋਲਾਂ ਸਤਾਰਾਂ ਸਾਲ ਦੀ ਉਮਰ ਸੀ ਮਹਿਜ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ। ਤੁਹਾਨੂੰ ਯਾਦ ਹੋਊਗਾ ਏਅਰਪੋਰਟ ਰੋਡ ਬਲੋਕ ਕਰ ਰੱਖਿਆ ਸੀ, ਚਾਰ ਦਿਨ ਪੂਰਾ ਹੰਗਾਮਾ ਚੱਲਿਆ, ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਲਾਸ਼ ਨੂੰ ਏਅਰਪੋਰਟ ਅ, ਦੀਆਂ ਦੱਸ ਦਈਏ ਕਿ ਏਅਰਪੋਰਟ ਰੋਡ ਦੇ ਉੱਪਰ ਰੱਖ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਜਿਹੜਾ ਅ, ਪ੍ਰੈਸ਼ਰ ਪਾਇਆ ਗਿਆ ਪ੍ਰਸ਼ਾਸਨ ਦੇ ਉੱਪਰ। ਉਹ ਪ੍ਰਸ਼ਾਸਨ ਨੇ ਬਾਅਦ ਦੇ ਵਿੱਚ ਕੁਝ ਮੰਗਾਂ ਮੰਨੀਆਂ ਤੇ ਫੇਰ ਕਿਤੇ ਜਾ ਕੇ ਸੰਸਕਾਰ ਉਸ ਮੁੰਡੇ ਦਾ ਹੁੰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਪੀਜੀਆਈ ਤੋਂ, ਜਿੱਥੇ ਕਿਹਾ ਜਾ ਰਿਹਾ ਕਿ ਦੂਸਰੇ ਮੁੰਡੇ ਦੀ ਵੀ ਮੌਤ ਹੋ ਗਈ ਹੈ। ਹਾਲਾਂਕਿ ਥੋੜੇ ਦਿਨ ਪਹਿਲਾਂ ਕਿਹਾ ਗਿਆ ਸੀ ਕਿ ਉਸ ਦੀ ਹਾਲਤ ਸਥਿਰ ਜਾਪ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਦੁਖਦਾਈ ਖਬਰ ਸਾਹਮਣੇ ਆਈ ਅ, ਰਾਤ ਨੂੰ ਹੀ ਕਿ ਪੀਜੀਆਈ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਆਖਰੀ ਸਾਹ ਉਸਨੇ ਪੀਜੀਆਈ ਦੇ ਵਿੱਚ ਲਏ ਨੇ, ਪਹਿਲਾਂ ਗ੍ਰੇਸ਼ਨ ਹਸਪੀਟਲ ਤੇ ਫਿਰ ਰੈਫਰ ਕੀਤਾ ਜਾਂਦਾ ਉਸ ਨੂੰ ਪੀਜੀਆਈ। ਤਾਂ ਦੱਸ ਦਈਏ ਕਿ ਕੁੰਬੜਾ ਪਿੰਡ ਦੇ ਵਿੱਚ, ਮੋਹਾਲੀ ਦੇ ਕੁੰਬੜਾ ਪਿੰਡ ਦਾ ਮਾਮਲਾ ਬਹੁਤ ਜ਼ਿਆਦਾ ਵਾਇਰਲ ਹੋਇਆ, ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਵੀ ਰਿਹਾ। ਅ, ਕਈਆਂ ਨੇ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਵੀ ਕਹੀਆਂ ਤੇ ਦੂਜੇ ਪਾਸੇ ਪ੍ਰਵਾਸੀਆਂ ਦੇ ਦੇ ਵੱਲੋਂ ਕੀਤੇ ਇਸ ਕਾਤਲਾਨਾ ਹਮਲੇ ਦੇ ਵਿੱਚ ਦੂਸਰੇ ਮੁੰਡੇ ਦੀ ਵੀ ਹੁਣ ਮੌਤ ਹੋ ਗਈ ਹੈ। ਦੋ ਮੁੰਡੇ ਸੀ ਤੇ ਦੋਨੋਂ ਹੀ ਹੁਣ ਜਹਾਨੋਂ ਤੁਰ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਮਾਪਿਆਂ ਦਾ ਇਕੱਲਾ ਪੁੱਤ ਸੀ ਤੇ ਦੂਜਾ ਅ, ਜਿਹੜਾ ਕਿਹਾ ਜਾ ਰਿਹਾ ਉਸਦਾ ਇੱਕ ਹੋਰ ਭਰਾ ਵੀ ਸੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਅ, ਫੇਰ ਤੋਂ ਕੁੰਬੜਾ ਪਿੰਡ ਦੇ ਬਾਹਰ ਪੁਲਿਸ ਦਾ ਸਖਤ ਪਹਿਰਾ, ਕਿਹਾ ਜਾ ਰਿਹਾ ਕਿ ਉਹਨਾਂ ਦੇ ਘਰ ਨੂੰ ਔਰ ਕੁੰਬੜਾ ਪੂਰਾ ਜਿਹੜਾ ਪਿੰਡ ਹੈ ਉੱਥੇ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਜਿਹੜਾ ਹੈ ਆਪਣੀ ਫੋਰਸ ਭੇਜੀ ਗਈ ਹੈ ਤਾਂ ਕਿ ਕੋਈ ਅਣਸੁਖਾਵੀ ਘਟਨਾ ਵਾਪਰ ਸਕੇ, ਕਿਉਂਕਿ ਜਦੋਂ ਮੌਤ ਹੁੰਦੀ ਹੈ ਤਾਂ ਫਿਰ ਭੜਕਾਹਟ ਤਾਂ ਜ਼ਰੂਰ ਹੁੰਦੀ ਹੈ। ਜਿਨ੍ਹਾਂ ਦਾ ਇੱਕ ਜੀਅ ਚਲਿਆ ਗਿਆ ਉਹਨਾਂ ਦੇ ਉੱਪਰ ਕੀ ਬੀਤਦੀ ਹੋਊਗੀ। ਤਾਂ ਦੱਸ ਦਈਏ ਕਿ ਹੁਣੇ-ਹੁਣੇ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। pro punjab tv ਦੇ ਉੱਪਰ ਤੁਸੀਂ ਦੇਖ ਰਹੇ ਹੋ ਇਸ ਖਬਰ ਨੂੰ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਦੂਸਰੇ ਮੁੰਡੇ ਦੀ ਵੀ ਹੁਣ ਮੌਤ ਹੋ ਗਈ ਹੈ। ਇਸ ਮੌਤ ਦੀ ਪੁਸ਼ਟੀ ਜਿਹੜੀ ਹੈ ਡਾਕਟਰਸ ਦੇ ਵੱਲੋਂ ਕੀਤੀ ਗਈ ਹੈ। ਤਾਂ ਵੱਡੀ ਖਬਰ, ਇੱਕ ਪਾਸੇ ਲਗਾਤਾਰ ਏਅਰਪੋਰਟ ਰੋਡ ਦੇ ਉੱਪਰ ਪ੍ਰਦਰਸ਼ਨ ਕੀਤੇ ਗਏ, ਵਿਰੋਧ ਜਤਾਇਆ ਗਿਆ, ਪ੍ਰਵਾਸੀਆਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ, ਪਰ ਦੱਸ ਦਈਏ ਕਿ ਇਸ ਦੇ ਵਿੱਚ ਕਾਤਲ ਜਿਹੜੇ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਔਰ ਦੂਜੇ ਪਾਸੇ ਅ, ਜਿਹੜਾ ਹੈਗਾ ਹੁਣ ਅਗਲੀ ਕਾਰਵਾਈ ਦੇ ਲਈ ਪੁਲਿਸ ਜਿਹੜੀ ਹੈ ਅ, ਬੱਚੇ ਦੀ ਡੈੱਡ ਬੋਡੀ ਨੂੰ ਉਹਨਾਂ ਦੇ ਪਰਿਵਾਰ ਦੇ ਹਵਾਲੇ ਅ, ਕਰ ਚੁੱਕੀ ਹੈ ਤੇ ਹੁਣ ਜਿਹੜਾ ਕਿਹਾ ਜਾ ਰਿਹਾ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਵੱਡੀ ਖਬਰ ਕੁੰਬੜਾ ਪਿੰਡ ਤੋਂ ਮੋਹਾਲੀ ਦੇ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ।